ਦੇਖੋ, ਮੈਂ ਸਵੇਰੇ ਹੀ ਅ, ਪੂਰੇ ਟਾਈਮ ਤੇ ਆ ਗਿਆ ਸੀ, ਪਰ ਅਜੇ ਤੱਕ ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਔਰ ਇਹਦੇ ਤੋਂ ਮੈਨੂੰ ਲੱਗਦਾ ਕਿ ਲੋਕ ਜਿਹੜੇ ਆ ਉਹ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ, ਆਪਣਾ ਸਹੀ ਨੁਮਾਇੰਦਾ ਚੁਣਨ ਦੇ ਲਈ ਬੜੇ ਸੈਂਸਿਟਿਵ ਤਰੀਕੇ ਦੇ ਨਾਲ, ਬੜੀ ਰਿਸਪੋਂਸੀਬਿਲਿਟੀ ਦੇ ਨਾਲ ਉਹ ਵੋਟਾਂ ਪਾ ਰਹੇ ਆ। ਔਰ ਮੈਂ ਸਮਝਦਾ ਕਿ ਇੱਕ ਜੋ ਇਸ ਤੋਂ ਨਸੀਹਤ ਲੈਣ ਵਾਲੀ ਗੱਲ ਹੈ ਕਿ ਜਿਹੜੇ ਲੋਕ ਸਾਨੂੰ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ ਔਰ ਕੁਛ ਫਿਰਕਿਆਂ ਦੇ ਆਧਾਰ 'ਤੇ ਸਾਨੂੰ ਵੰਡਣਾ ਚਾਹੁੰਦੇ ਆ, ਔਰ ਪੰਜਾਬ ਦੇ ਲੋਕ, ਮੈਂ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਲੋਕ ਇਹਨਾਂ ਚੀਜ਼ਾਂ ਨੂੰ ਨਕਾਰ ਕੇ ਆਪਣਾ ਸਹੀ ਨੁਮਾਇੰਦਾ ਚੁਣਨਗੇ, ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗਾ, ਜੋ ਪੰਜਾਬ ਨੂੰ ਬਚਾਉਣ ਦੀ ਗੱਲ ਕਰੇਗਾ। ਦੇਖੋ, ਮਸ਼ੀਨ ਤਾਂ ਇੱਥੇ ਖਰਾਬ ਹੋਈ ਸੀ, ਪਰ ਬੰਗਾ ਜਿਹੜੇ ਇੱਥੇ ਝਗੜੇ ਵਾਲੀ ਗੱਲ ਹੈ, ਵਿਧਾਨ ਸਭਾ ਹਲਕਾ ਬੰਗਾ ਦੇ ਜਿਹੜੇ ਵੋਟਰ ਨੇ ਉਹ ਬੜੇ ਸੂਝਵਾਨ ਨੇ। ਆਪਾਂ ਜਿੰਨੀਆਂ ਮਰਜ਼ੀ ਇਲੈਕਸ਼ਨਾਂ, ਜਿੰਨੀਆਂ ਆਪਾਂ ਬਹੁਤ ਇਲੈਕਸ਼ਨ ਦੇਖੀਆਂ, ਤੁਸੀਂ ਵੀ ਭਲੋਟ ਸਾਹਿਬ ਬੜੀਆਂ ਇਲੈਕਸ਼ਨਾਂ ਦੇਖੀਆਂ, ਕਦੀ ਇੱਥੇ ਕੋਈ ਬਹੁਤ ਵੱਡੀ ਕੋਈ ਇਸ ਗੱਲ 'ਤੇ ਲੋਕ ਲੜਾਈ ਨਹੀਂ ਲੜਦੇ। ਵੋਟਾਂ ਦੀ ਲੜਾਈ ਜਿਹੜੀ ਆ ਉਹ ਜਿਹੜੀ ਇੱਕ ਆਈਡੀਓਲੋਜੀ ਦੀ ਲੜਾਈ ਆ, ਕੋਈ ਫਿਜ਼ੀਕਲ ਲੜਾਈ ਨਹੀਂ। ਮੈਂ ਸਮਝਦਾ ਕਿ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਸ ਗੱਲ ਨੂੰ ਸਮਝਦੇ ਆ ਕਿ ਸਾਨੂੰ ਸੋਚ ਦੀ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਫਿਜ਼ੀਕਲ।
ਅਨੁਮਾਨ ਹੈਗਾ?
ਜਦੋਂ ਮੈਂ ਗਿਆ, ਮੈਨੂੰ ਲੱਗਦਾ ਜੇ ਤੀਹ ਪੈਂਤੀ ਕੁ ਵੋਟਾਂ ਪਈਆਂ ਸੀਆਂ। ਵੋਟ ਥੋੜ੍ਹਾ ਸਲੋਅ ਚੱਲ ਰਿਹਾ, ਮੈਨੂੰ ਲੱਗਦਾ ਕਿ ਠੀਕ ਹੋ ਜਾਏਗਾ ਪ੍ਰੋਸੈਸ।